ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਬੀਜੇਪੀ ਉਮੀਦਵਾਰ ਮਨਜੀਤ ਸਿੰਘ ਮੰਨਾ ਅਤੇ ਬੀਜੇਪੀ ਵਰਕਰਾਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਵਾ ਕੇ ਤਰਨਤਾਰਨ ਵਿੱਚ ਦਫ਼ਤਰ ਦਾ ਉਦਘਾਟਨ ਕੀਤਾ। ਇਸ ਮੌਕੇ ਬੀਜੇਪੀ ਵਰਕਰਾਂ ਨੇ ਕਿਹਾ ਕਿ ਸਾਨੂੰ ਇਕਜੁੱਟ ਹੋ ਕੇ ਪਾਰਟੀ ਨੂੰ ਅੱਗੇ ਵਧਾਉਣਾ ਚਾਹੀਦਾ ਹੈ ਅਤੇ ਪਾਰਟੀ ਦੇ ਉਮੀਦਵਾਰ ਮਨਜੀਤ ਸਿੰਘ ਮੰਨਾ ਦੇ ਹੱਥ ਮਜ਼ਬੂਤ ਕਰਨੇ ਚਾਹੀਦੇ ਹਨ। ਇਸ ਮੌਕੇ ਤੇ ਮੌਜੂਦ ਬੀਜੇਪੀ ਵਰਕਰ ਮਨਮੋਹਨ ਸ਼ਰਮਾ, ਕਿੱਟੂ, ਰਣਜੀਤ ਸਿੰਘ ਖੋਜੇਵਾਲ, ਸਨੀ ਬੈਂਸ, ਕਮਲ ਪ੍ਰਭਾਕਰ, ਕਪੂਰਥਲਾ ਆਰਸੀਐਫ ਤੋਂ ਮੰਡਲ ਪ੍ਰਧਾਨ ਓਮ ਪ੍ਰਕਾਸ਼, ਪ੍ਰਧਾਨ ਤੁਲੀ, ਰਵਿੰਦਰ ਸ਼ਰਮਾ ਅਤੇ ਹੋਰ ਵੀ ਪਾਰਟੀ ਵਰਕਰ ਮੌਜੂਦ ਸਨ। ਇਸ ਮੌਕੇ ਉਮੀਦਵਾਰ ਮਨਜੀਤ ਸਿੰਘ ਮੰਨਾ ਨੇ ਕਿਹਾ ਕਿ ਉਹਨਾਂ ਨੂੰ ਆਪਣੇ ਇਲਾਕੇ ਦੇ ਲੋਕਾਂ ਉੱਤੇ ਯਕੀਨ ਹੈ, ਲੋਕੀ ਵੱਧ ਚੜ੍ਹ ਕੇ ਵੋਟਾਂ ਪਾ ਕੇ ਖਡੂਰ ਸਾਹਿਬ ਤੋਂ ਜਿਤਾਉਣਗੇ।
ਅੱਜ ਮੈਂ ਧੰਨਵਾਦੀ ਹਾਂ ਸਮੁੱਚੇ ਲੋਕ ਸਭਾ ਹਲਕੇ ਦੇ ਸਾਰੇ ਆਗੂ ਸਾਹਿਬਾਨਾਂ ਦਾ, ਵਰਕਰ ਸਾਹਿਬਾਨਾਂ ਦਾ ਕਿ ਜਿਨ੍ਹਾਂ ਨੇ ਬੜੀ ਵੱਡੀ ਗਿਣਤੀ 'ਚ ਅੱਜ ਇੱਥੇ ਸ਼ਮੂਲੀਅਤ ਕੀਤੀ ਆ। ਤੇ ਸਭ ਤੋਂ ਪਹਿਲਾਂ ਸਾਰਿਆਂ ਨੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲਿਆ, ਅਰਦਾਸ ਬੇਨਤੀ ਕੀਤੀ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡੇ ਵਰਕਰ ਸਾਹਿਬਾਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਹ ਸਾਰੇ ਦਿਨ ਰਾਤ ਮਿਹਨਤ ਕਰਕੇ ਇਹ ਖਡੂਰ ਸਾਹਿਬ ਦੀ ਲੋਕ ਸਭਾ ਦੀ ਜਿਹੜੀ ਸੀਟ ਹੈ ਜਿੱਤ ਕੇ ਵੱਡੇ ਮਾਰਜਨ ਦੇ ਨਾਲ ਇਹ ਭਾਰਤੀ ਜਨਤਾ ਪਾਰਟੀ ਦੇ ਮੋਦੀ ਸਾਹਿਬ ਦੀ ਝੋਲੀ ਦੇ ਵਿੱਚ ਪਾਉਣ। ਇਹ ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਅੱਜ ਇਲੈਕਸ਼ਨ ਦੀ ਜਿਹੜੀ ਸ਼ੁਰੂਆਤ ਕੀਤੀ।
ਆਪਣੇ ਹਲਕੇ ਦੇ ਵਿੱਚ ਅਕਾਲੀ ਦਲ ਦਾ ਵੀ ਉਮੀਦਵਾਰ ਐਲਾਨ ਹੋ ਗਿਆ ਤਾਂ ਕਿਸ ਤਰ੍ਹਾਂ ਲੱਗਦਾ ਵਾ ਤੁਹਾਨੂੰ ਅਕਾਲੀ ਦਲ ਦੀ ਇਸ ਇਲਾਕੇ ਦੇ ਵਿੱਚ ਤੁਹਾਡੇ ਨਾਲ ਮੁਕਾਬਲਾ?
ਇਲੈਕਸ਼ਨ ਤਾਂ ਹਰ ਇੱਕ ਪਾਰਟੀਆਂ ਨੇ ਲੜਨੀ ਹੈ, ਬਾਕੀ ਤਾਂ ਲੋਕਾਂ ਦੇ ਹੱਥ ਦੇ ਵਿੱਚ ਆ, ਲੋਕ ਕਿਹਨੂੰ ਮਾਣ ਸਤਿਕਾਰ ਦਿੰਦੇ ਨੇ। ਲੋਕ ਅੱਜ ਬੜੇ ਸਿਆਣੇ ਹੋ ਗਏ ਨੇ, ਲੋਕ ਅੱਜ ਇਹ ਗੱਲ ਨੂੰ ਭਲੀ ਭਾਂਤ ਜਾਣ ਚੁੱਕੇ ਨੇ ਕਿ ਕਿਹੜੀ ਸਰਕਾਰ, ਕਿਹੜੀ ਪਾਰਟੀ ਸਾਡੇ ਹੱਕ ਦੇ ਵਿੱਚ ਕੋਈ ਗੱਲ ਕਰਦੀ, ਕਿਹੜੀ ਪਾਰਟੀ ਨੇ ਸਾਨੂੰ ਬੇਵਕੂਫ ਬਣਾ ਛੱਡਿਆ। ਸੋ ਲੋਕ ਬੜੇ ਸਿਆਣੇ ਨੇ, ਇਹ ਲੋਕਾਂ ਨੇ ਫੈਸਲਾ ਕਰਨਾ ਕਿ ਉਹ ਕਿਹਨੂੰ ਮਾਣ ਸਤਿਕਾਰ ਦਿੰਦੇ।
ਲੋਕਾਂ ਦੀ ਬੜੀ ਚਿਰ ਦੀ ਡਿਮਾਂਡ ਹੈਗੀ ਆ ਵੀ ਬੀਜੇਪੀ 10 ਸਾਲ ਉੱਪਰ ਰਹੀ ਆ ਔਰ ਜਿਹੜੇ ਬੰਦੀ ਸਿੰਘ ਦਾ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਵੀ ਉਹਨਾਂ ਵਾਸਤੇ ਅਜੇ ਤੱਕ ਬੀਜੇਪੀ ਨੇ ਨਹੀਂ ਕੀਤਾ।
ਇਹ ਜੀ ਇਕੱਲੇ ਜਿਹੜੇ ਬੰਦੀ ਸਿੰਘਾਂ ਦੀ ਗੱਲ ਆ, ਅਸੀਂ ਵੀ ਉਹਨਾਂ ਦੇ ਨਾਲ ਆ, ਅਸੀਂ ਹਮੇਸ਼ਾ ਉਹਨਾਂ ਦੀ ਆਵਾਜ਼ ਜਿਹੜੀ ਉਠਾਉਂਦੇ ਰਹੇ ਆ। ਇਹ ਸਾਰੇ ਕੋਈ ਸੈਂਟਰ ਨਾਲ ਰਿਲੇਟਡ ਨਹੀਂ ਹੈਗੇ, ਇਹ ਬੜੇ ਮੈਟਰ ਨੇ ਕਿ ਜਿਹੜੇ ਸਟੇਟਾਂ ਨਾਲ ਰਿਲੇਟਡ ਹੈਗੇ ਨੇ। ਹੁਣ ਆਪਾਂ ਗੱਲ ਕਰ ਲਈਏ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ, ਉਹਦੀ ਫਾਈਲ ਕੇਜਰੀਵਾਲ ਕੋਲੇ ਪਈ ਹੈ, ਪਤਾ ਨਹੀਂ ਕਿੰਨੀ ਵਾਰੀ ਉਹਦੀ ਟੇਬਲ ਤੇ ਫਾਈਲ ਗਈ ਆ, ਉਹਨੇ ਉੱਤੇ ਸਾਈਨ ਹੀ ਨਹੀਂ ਕੀਤੇ। ਸੋ ਇਹ ਆਪਾਂ ਇਹਨੂੰ ਬਲੇਮ ਜਿਹੜਾ ਸੈਂਟਰ ਗਵਰਨਮੈਂਟ ਤੇ ਨਾ ਦਈਏ, ਇਹ ਸਟੇਟਾਂ ਦੇ ਵੀ ਬੜੇ ਮੈਟਰ ਨੇ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਵੀ ਬੰਦੀ ਸਿੰਘ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹ ਰਿਹਾ ਹੋਣੇ ਚਾਹੀਦੇ। ਉਹਦੀ ਮਰਜ਼ੀ ਆ ਜੀ, ਲੜੇ ਇਲੈਕਸ਼ਨ, ਅਸੀਂ ਕੀ ਕਹਿੰਦੇ ਜੀ ਆਇਆਂ ਨੂੰ।
ਸਰ, ਜਿਹੜਾ ਤੁਸੀਂ ਖਡੂਰ ਸਾਹਿਬ ਹਲਕੇ ਖਲੋਤੇ ਆ, ਇਹ ਮੋਦੀ ਸਾਹਿਬ ਦੀ ਝੋਲੀ ਵਿੱਚ ਸੀਟ ਪਾ ਗਏ ਕਿਸਾਨਾਂ ਦੇ ਮੁੱਦੇ ਹੱਲ।
ਅਸੀਂ ਤਾਂ ਹਮੇਸ਼ਾ ਕਿਸਾਨਾਂ ਦੇ ਨਾਲ ਹੈ ਜੀ। ਅਸੀਂ ਤਾਂ ਪਹਿਲਾਂ ਵੀ, ਹੁਣ ਵੀ, ਕੱਲ੍ਹ ਵੀ ਜੋ ਜਾਇਜ਼ ਮੰਗਾਂ ਨੇ, ਉਹ ਅਸੀਂ ਆਪ ਨਾਲ ਜਾ ਕੇ, ਖੁਦ ਜਾ ਕੇ ਉਹ ਇਹਨਾਂ ਦੇ ਨਾਲ ਹੱਲ ਕਰਾਉਣ ਨੂੰ ਤਿਆਰ ਆ, ਬਸ਼ਰਤੇ ਕਿ ਮੰਗਾਂ ਜਾਇਜ਼ ਹੋਣੀਆਂ ਚਾਹੀਦੀਆਂ ਨੇ। ਜਿਹੜੀ ਗੱਲ ਕੋਈ ਹੋਣ ਵਾਲੀ ਨਹੀਂ, ਜੇ ਉਹਦਾ ਆਪਾਂ ਉਹ ਪਾ ਕੇ ਬਹਿ ਜਾਈਏ ਕਿ ਆਹ ਵੀ ਹੋ ਜੇ, ਆਹ ਵੀ ਹੋ ਜੇ, ਆਹ ਵੀ ਹੋ ਜੇ, ਜਿਹੜਾ ਨਜਾਇਜ਼ ਕੋਈ ਗੱਲਾਂ ਵਾ ਉਹ ਬਣਦੀ।
ਪ੍ਰਸ਼ਾਦਾ ਛਕ ਕੇ ਜਾਣਾ ਰੱਬ।